ਆ ਮੇਰੇ ਦਾਦੇ ਦੀ ਬੈਠਕ ਹੁੰਦੀ ਸੀ ਨਾਲ।
ਇਹ ਚ?
ਹਾਂ।
ਦਾਦੀ ਕਿੱਥੇ ਰਹਿੰਦੀ ਹੁੰਦੀ ਸੀ?
ਲੱਗੇ ਹੁੰਦੇ ਸੀ ਉਹ ਟੰਗਣ ਵਾਲੇ। ਹਾਂ। ਸਾਡਾ ਤੇ ਦਾਦੇ ਦਾ। ਲਓ ਜੀ, ਤੁਹਾਨੂੰ ਦਿਖਾਉਣਾ ਮੇਰਾ ਛੋਟੇ ਹੁੰਦੇ ਦਾ ਘਰ।
ਹਾਂ।
ਜਦੋਂ ਮੈਂ ਛੋਟਾ ਹੁੰਦਾ ਸੀ, ਉਰੇ ਖੇਡਦਾ ਹੁੰਦਾ ਸੀ, ਗੁੱਲੀ ਡੰਡਾ ਗੋਲੀਆਂ ਖੇਡਦੇ ਹੁੰਦੇ ਸੀ।
ਇੱਥੇ?
ਹਾਂ, ਉਹ ਮੇਰੀ ਬੈਠਕ ਹੁੰਦੀ ਸੀ ਪਰਲੀ।
ਅੰਦਰ ਕਿਵੇਂ ਖੇਡਦਾ ਸੀ ਗੁੱਲੀ ਡੰਡਾ ਤੂੰ?
ਉਹ ਆ ਵਿਹੜਾ ਸੀ ਸਾਡਾ ਆਹ।
ਅੱਛਾ, ਉਰੇ।
ਹਾਂ।
ਇਹਨੂੰ ਸਮਰਾ ਸਮਰੂ ਲੈ ਹੁਣ।
ਹੈਂ?
ਹੁਣ ਤਾਂ ਪੈਸੇ ਆ ਗਏ, ਸਮਰਾ ਲੈ ਇਹਨੂੰ।
ਹੁਣ ਲਾਉਣੇ ਆ ਮਿਸਤਰੀ ਇੱਥੇ ਹੁਣ। ਲੈਂਟਰ ਪਾਵਾਂਗੇ ਵੱਡਾ। ਆਹ ਦੇ ਕੰਧ ਜੀ ਦੇਖ ਕਿੰਨੀ ਚੌੜੀ ਸੀ ਸਾਡੀ। ਤੈਨੂੰ ਸਾਰਾ ਉਹਦਾ ਰਸੋਈ ਦਿਖਾ ਕੇ ਲਿਆਉਣਾ ਸਾਡੀ, ਆ ਜਾ।
ਕਿਚਨ।
ਕਿਚਨ।
ਸਰਪੰਚ, ਸਲੋ ਮੋਸ਼ਨ 'ਚ ਤੁਰ ਕੇ ਦਿਖਾਈਂ, ਜਿਵੇਂ ਰੀਲ ਬਣਾਈ ਆ ਹੁਣ ਤਾਂ। ਆਹ ਕਿਚਨ ਹੈ?
ਹਾਂ।
ਉਹ ਕਿਚਨ ਹੈ ਇਹਨਾਂ ਦੀ।
ਆਹ ਲੂਬੀ ਤੀ ਸਾਡੀ।
ਹੂੰ।
ਲੂਬੀ ਤੀ ਇਹ।
ਖੱਚਰ ਰੇਹੜਾ ਖੜਦਾ ਸੀ ਉਰੇ, ਖੱਚਰ ਰੇਹੜਾ ਖੜਦਾ ਸੀ।
ਉਹ ਚੁਬਾਰਾ ਹੁੰਦਾ ਸੀ ਸਾਡਾ ਉਤਲਾ।
ਕਬੂਤਰ ਜਿਹੇ ਕਿਹੜੇ ਚ ਰੱਖੇ ਹੋਏ ਸੀ?
ਕਬੂਤਰ ਤਾਂ ਆਈ ਚ ਤੀ। ਆ ਮੇਰੇ ਦਾਦੇ ਦੀ ਬੈਠਕ ਹੁੰਦੀ ਸੀ ਨਾਲ।
ਇਹ ਚ?
ਦਾਦੀ ਕਿੱਥੇ ਰਹਿੰਦੀ ਹੁੰਦੀ ਸੀ?
ਦਾਦੀ ਉਰਲੇ ਨਾਲ ਹੀ ਰਹਿੰਦੀ ਸੀ ਹੁਣ ਤਾਂ ਦਾਦੀ ਵੀ। ਪਰ ਇੱਧਰਲੇ ਦਾਦੀ ਦਾ ਸੀ ਕੰਮ।
ਉਮਰ ਕਿੰਨੀ ਕੁ ਤੇਰੀ?
ਉਮਰ ਤਾਂ ਮੇਰੀ ਬਹੁਤ ਆ।
ਕਿੰਨੀ ਫਿਰ ਵੀ?
ਹੈਗੀ ਆ 85 ਸਾਲ।
85 ਸਾਲ ਉਮਰ ਹੈ ਤੇਰੀ?
ਹੋਰ ਹੁਣ।
ਪਿਆ ਹੋਇਆ ਜੀ।
ਦੇਖ ਲੈ।
ਹੋਇਆ ਕਿਵੇਂ?
ਬੰਬ ਸਿੱਟਣੇ ਲਿਆ ਲਿਆ, ਹੋਇਆ ਦੀ ਪੰਗੇ ਲੈਣੋਂ ਯਾਰ ਅੰਗਰੇਜ਼ਾਂ ਨਾਲ।
ਅੰਗਰੇਜ਼ਾਂ ਨਾਲ ਲੜਾਈ ਪੈ ਗਈ ਸੀ ਮੇਰੇ ਦਾਦੇ ਦੀ।
ਅੱਛਾ।
ਕਿਉਂਕਿ ਪਹਿਲੇ ਦਿਨੋਂ ਬੈਲੀਆਂ ਦੇ ਰਹੇ ਹੋਏ ਆ।
ਬੈਲੀਆਂ ਦੇ ਲਾਣੇ ਚੋਂ ਸੁਣੀਦਾ ਇਹ।
ਹਾਂ।
ਮਾੜਾ ਮੋਟਾ ਨਹੀਂ ਰੌਲਾ ਹੈਗਾ।
ਲੜ ਪਿਆ ਅੰਗਰੇਜ਼ਾਂ ਨਾਲ। ਉਹਨਾਂ ਨੇ ਬੰਬ ਬੰਬ ਮਾਰੇ ਇੱਧਰੋਂ, ਸਾਡੇ ਵਾਲੇ ਘੱਟ ਨਹੀਂ ਸੀ ਫਿਰ। ਇਹਨਾਂ ਨੇ ਡੱਕਰ ਤੇ ਮਾਰ ਮਾਰ ਡਾਂਗਾਂ, ਫਿਰ ਬਾਹਰਲੇ ਮੁਲਕ ਤਾਈਓਂ ਗਏ ਨੇ ਅੰਗਰੇਜ਼, ਉਹ ਕਿੱਥੇ ਜਾਂਦੇ ਸੀ।
ਅੱਛਾ, ਤਾਂ ਹੀ ਛੱਡ ਕੇ ਭੱਜੇ ਨੇ
ਤਾਂ ਹੀ ਭੱਜੇ ਨੇ, ਉਹ ਖੰਡੂਰ ਉਹ ਅੰਗਰੇਜ਼ਾਂ ਨੇ ਲਾਈ ਸੀ ਉਹ।
ਲੈ, ਉਹਨਾਂ ਨੇ ਲਾਈ ਦੀ ਆ।
ਹਾਂ।
ਲੈ, ਹਾਲੇ ਤੱਕ ਖੜੀ ਆ ਉਹ।
ਖੜੀ ਆ, ਫਿਰ ਕਬਜ਼ਾ ਕਰ ਜਾ।
ਬਸ ਠੀਕ ਆ ਫਿਰ। ਆ ਲੈ ਹੋਰ ਦਿਖਾ ਕੇ ਬੰਦ ਭਾਈ ਇੱਧਰ।
ਹੋਰ ਦਿਖਾਉਣੇ ਇੱਥੇ। ਬਾਹਲੇ ਬੈਲੀ ਸੀ ਸਾਡੇ। ਆ ਜੇ ਇੱਥੇ ਡਰਾਇੰਗ ਰੂਮ ਸਾਡਾ। ਇੱਥੇ ਮੈਂ ਪੇਂਟਿੰਗ ਬਣਾਉਂਦਾ ਹੁੰਦਾ ਸੀ ਬੈਠ ਕੇ।
ਉਰੇ?
ਹਾਂ, ਇੱਧਰ ਦਿਖਾ ਦੇ, ਆ ਜਾ।
ਆ ਜਾ, ਆ ਜਾ ਬਾਈ, ਹੇਠਾਂ ਆ ਜਾ।
ਇਹ ਤਾਂ ਸਮਰਾ ਦੁਬਾਰੇ ਹੁਣ ਫਿਰ, ਆਹ ਦੇਖਣ ਵਾਲੀ ਚੀਜ਼ ਆ, ਇਹ ਤਾਂ ਦੇਖੀ ਉਹ ਅੱਜ। 70 ਸਾਲ ਤਾਂ ਸਾਨੂੰ ਹੋ ਗਏ ਤੇਰੇ ਨਾਲ ਰਹਿੰਦਿਆਂ ਨੂੰ। ਹਾਂ।
ਆਹ ਸੀ ਸਾਡਾ ਡਰਾਇੰਗ ਹੈਂ?
ਵਿਹੜਾ ਦੀ ਆ? ਆ ਵਿਹੜਾ ਦੀ?
ਆਹ ਵਿਹੜਾ ਸੀ ਪਰ।
ਅੱਛਾ।
ਉਹ ਉੱਥੇ ਸਾਡਾ ਚੁੱਲ੍ਹਾ ਹੁੰਦਾ ਸੀ, ਉਹਦੇ ਉਹ ਥੱਲੇ ਆਲੇ ਦੇ।
ਉਹ ਆਲੇ ਚ?
ਹਾਂ, ਦਿਖਾ ਓਏ।
ਰਸੋਈ।
ਆਹ ਵਿੱਚ ਮੇਰੇ ਅੱਜ ਵੀ ਯਾਦ ਆ, ਮੈਂ ਉਰੇ ਮੋਮਬੱਤੀ ਲਾਉਂਦਾ ਹੁੰਦਾ ਸੀ ਛੋਟਾ।
ਦੇਖ ਲੈ, ਆਹ ਆਲੇ ਚ ਦੇਖ ਲੈ, ਬੰਤ ਬਾਈ ਉਰੇ ਮੋਮਬੱਤੀ ਲਾਉਂਦਾ ਹੁੰਦਾ ਸੀ।
ਮਨ ਖਰਾਬ ਹੁੰਦਾ ਅੱਜ ਦੇਖ ਕੇ, ਉੱਤੇ ਨਾ ਡਿੱਗ ਪਈ। ਉੱਥੇ ਮੇਰੀ ਫੋਟੋ ਲਾਈ ਹੋਈ ਸੀ ਆਹ।
ਦੇਖ ਲੈ, ਬੰਤ ਬਾਈ ਸਾਰੀਆਂ ਲਾਹ ਕੇ ਲੈ ਗਏ ਉਹ।
ਲੈ ਗਏ ਬੇਈਮਾਨ।
ਬੇਈਮਾਨਾ ਰਹਿ ਗਿਆ ਯਾਰ ਹੁਣ।
ਬੇਈਮਾਨਾ ਰਹਿ ਗਿਆ, ਹੋਰ ਕੀ ਰਹਿ ਗਿਆ?
ਇੱਧਰ ਕੀ ਹੈਗਾ? ਹਾਂ।
ਆਹ ਦੇਖੋ, ਆਹ ਬੈਠਕਾਂ ਹੁੰਦੀਆਂ ਸੀ ਸਾਡੀਆਂ। ਆਹ ਮੇਰੇ ਚਾਚੇ ਦਾ ਸੀ।
ਇੱਧਰ ਨਾਲ ਹੀ ਹੈ।
ਨਾਲ ਲੱਗਵਾਂ। ਵੱਡਾ ਸੀ ਸਾਡਾ ਪਰਿਵਾਰ, ਇਹੋ ਜਿਹੀ ਗੱਲ ਨਹੀਂ ਸੀ। ਅੱਜ ਦਿਖਾਵਾਂ ਤੈਨੂੰ। ਉਰੋਂ ਦੀ ਅਸੀਂ ਲੁਕਣ ਮੀਚੀ ਖੇਡਦੇ ਭਾਈ। ਉਰੋਂ ਦੀ ਵੜ ਕੇ ਮੈਂ ਇੱਧਰ ਮਾਰਦਾ ਛਾਲ।
ਹੈਂ? ਇੱਕ ਮੋਗੀ ਮੈਨੂੰ ਲੱਗਦਾ ਤੇਰਾ ਕਰਿਆ ਹੋਇਆ ਹੁੰਦਾ।
ਆ ਦੇਖ। ਉਹ ਜੇ ਉੱਲੂ ਦਿਖਾ ਕੇ ਲਿਆਵਾਂ ਤੈਨੂੰ।
ਉੱਡ ਜੂਗਾ ਯਾਰ। ਅੱਲਾ, ਉੱਡ ਗਿਆ।
ਅੰਦਰ ਹੀ ਹੋਊ।
ਇਹ ਕਿਹਦਾ ਬੈੱਡਰੂਮ ਸੀਗਾ ਇਹ? ਇਹ ਚ ਕੀ ਸੀ ਪ੍ਰਧਾਨ ਸਾਹਿਬ?
ਇੱਥੇ ਅਸੀਂ ਹਿਸਾਬ ਕਿਤਾਬ ਕਰਦੇ ਹੁੰਦੇ ਸੀ ਬਾਈ ਕੇ ਸਾਰੇ।
ਅੱਛਾ।
ਡੈਰੀ ਦਾ?
ਹਿਸਾਬ ਕਰਦੇ ਹੁੰਦੇ ਸੀ।
ਡੈਰੀ ਦਾ।
ਆ ਦੇਖ ਲੈ ਹੁਣ ਕੀ ਹਾਲ ਹੋ ਗਿਆ ਯਾਰ। ਓਹੋ, ਮਨ ਖਰਾਬ ਹੁੰਦਾ।
ਮਨ ਖਰਾਬ ਹੁੰਦਾ ਦੇਖ ਕੇ।
ਕੋਈ ਨਹੀਂ, ਕੋਈ ਨਹੀਂ ਬੰਤ, ਦਿਲ ਛੋਟਾ ਨਾ ਕਰ ਤੂੰ, ਆਪਾਂ ਸਮਰਾ ਲਾਂਗੇ, ਟੈਨਸ਼ਨ ਨਹੀਂ ਲੈਣੀ।
ਕਾਕੇ ਸਮਰਾ ਇਹਨੂੰ, ਕਿੰਨਾ ਮਰਜ਼ੀ ਲੱਗ ਜੇ ਖਰਚਾ।
ਬਸ ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਇਹਦੇ ਉੱਪਰ ਦਿਖਾ ਕੇ ਲਿਆਵਾਂ।
ਆ ਜਾ।
ਆਥਣੇ ਅਸੀਂ ਜਦੋਂ ਮੀਂਹ ਪੈਂਦਾ ਉਰੇ ਬਹਿੰਦੇ ਹੁੰਦੇ ਸੀ।
ਉਰੇ?
ਉਰੇ ਬਹਿੰਦੇ।
ਹਾਂ, ਹਵਾ ਬਹੁਤ ਸੋਹਣੀ ਚੱਲਦੀ ਹੁੰਦੀ ਆ ਉਰੇ।
ਇਹ ਮੈਂ ਉਰੋਂ ਦੀ ਲੰਘਿਆ ਜਾਂਦਾ ਸੀ।
ਅੱਛਾ, ਪੁਰਾਣੀ ਯਾਦ ਯਾਦ ਆ ਗਈ।
ਜਾ ਘੇਰ ਕੇ ਲਿਆਇਆ ਮਨ। ਮੈਨੂੰ ਆਹ ਕੰਧਾਂ ਅੱਜ ਕਹਿੰਦੀਆਂ ਨੇ ਵੀ ਤੂੰ ਉਰੇ ਖੇਡਿਆ ਹੋਇਆ ਪਹਿਲਾਂ ਛੋਟਾ ਹੁੰਦਾ।
ਦੇਖ ਲੈ, ਪੁਰਾਣੀ ਯਾਦ ਕਿੱਥੋਂ ਤੋਂ ਕਿੱਥੇ ਲਿਆਉਂਦੀ ਆ ਬੰਤ ਬਾਈ।
ਲਈ ਭਾਈ।
ਦੇਖ। ਇੱਧਰ ਨਹੀਂ ਆਇਆ, ਇੱਧਰ ਨਹੀਂ ਆਇਆ, ਇੱਧਰ ਨਹੀਂ, ਪੈਰ ਨਾਲ ਨਿਕਲ ਜਾਵੇ। ਆ ਜਾ, ਇੱਧਰ ਹੀ ਆ ਜਾ।
ਊਂ ਨਾ ਗੋਡੇ ਤੜਾਈਂ।
ਇੱਧਰ ਨਹੀਂ ਆ।
ਵਧੀ ਜਾਂਦਾ।
ਇੱਧਰ ਦੀ ਦਿਖਾਉਣਾ ਤੈਨੂੰ ਅੱਜ।
ਆ ਬੰਤ ਕੀ ਆ ਬਈ, ਬਈ ਦੀ ਬਈ?
ਇਹ? ਹਾਂ, ਇਹ ਪਹੀ ਤੀ ਬਾਹਰ। ਚਰੀ ਬੀਜਦੇ ਹੁੰਦੇ ਸੀ ਇੱਧਰ ਪਰਾਂ।
ਆ ਸਾਰੇ ਤਾਂ ਉਰੇ ਕੱਖ ਜੀਰੀ ਜੂਰੀ ਲੱਗਦੀ ਤੀ।
ਅੰਗਰੇਜ਼ਾਂ ਨੇ ਸਾਰੀਆਂ ਜ਼ਮੀਨਾਂ ਵੇਚਤੀਆਂ ਸੀ ਫਿਰ?
ਵੇਚਤੀਆਂ ਸੀ ਸਾਰੀਆਂ। ਅੱਛਾ। ਚੱਲ ਠੀਕ ਹੈ, ਤੂੰ ਆ ਜਾ ਪੁੱਤ।
ਪੁਰਾਣੀ ਯਾਦ ਯਾਦ ਆ ਜਾਣੀ ਤੀ ਹੁਣ।
ਅਸਲ ਚੀਜ਼ ਤੈਨੂੰ ਮੈਂ ਦਿਖਾਉਣਾ ਹੁਣ, ਜਿੱਥੇ ਅਸੀਂ ਪੈਸੇ ਰੱਖਦੇ ਹੁੰਦੇ ਸੀ। ਮੈਂ ਤੇ ਮੇਰਾ ਦਾਦਾ।
ਆ ਰਿਹਾ, ਆ ਰਿਹਾ। ਉਹਨੂੰ ਕੋਲ ਰਸਤੇ ਛੱਡਣ ਚਲਾ ਗਿਆ ਸੀਗਾ, ਰੁਕਿਆ ਸੀਗਾ ਉਰੇ।
ਇੱਥੇ।
ਇਹ ਤਾਂ ਅਸੀਂ ਪੈਸੇ ਲੁਕਾਉਂਦੇ ਹੁੰਦੇ ਸੀ, ਮੈਂ ਤੇ ਮੇਰਾ ਦਾਦਾ, ਬਹੁਤ ਪੈਸਾ ਸੀ ਸਾਡੇ।
ਹੁਣ ਵੀ ਦੇਖ ਲੈ, ਕੀ ਪਤਾ ਪਈ ਹੋਵੇ ਕੁਛ।
ਹੁਣ ਤੇ ਥੱਲੇ ਦਬ ਗਏ ਕੁਛ ਤਾਂ। ਕੁਛ ਅਸੀਂ ਲੈ ਗਏ ਸੀ ਉਦੋਂ।
ਪੱਟ ਲਾਨੇ ਆ।
ਕੋਈ ਪੱਟ ਨਾ ਲਵੇ।
ਕਹੀ ਕੁਹੀ ਮੰਗਾ ਲੈ।
ਹਾਂ, ਆਹ ਵੀ ਲੌਕ ਹੁੰਦਾ ਸੀ ਸਾਡਾ, ਹੁਣ ਘੁਮਾਉਂਦੇ ਹੁੰਦੇ।
ਪਹਿਲਾਂ ਸਾਰਾ ਕੁਝ ਪੱਟ ਕੇ ਲੈ ਗਏ।
ਸਾਰਾ ਲੈ ਗਏ।
ਐਡੇ ਚੋਰ ਸੀ ਉਹ, ਦੇਖ ਲਓ। ਸਾਰਾ ਵੀਰਾਨ ਕਰ ਗਏ, ਦੇਖ ਲਓ। ਇਹ ਫਿਰ ਇੱਟ ਬਾਲਾ ਦੀ ਬੰਦੇ?
ਨਾ ਨਾ, ਇੱਟ ਬਾਲਾ ਨਹੀਂ ਸੀ।
ਜਾਂ ਛੱਤ ਤੀ?
ਛੱਤ ਤੀ।
ਅੱਛਾ।
ਛੱਤ ਹੀ ਪੱਟੀ ਆ ਉਦੋਂ, ਜਦੋਂ ਬੰਬ ਛਿੱਟੇ ਨੇ ਉਹਨਾਂ ਨੇ।
ਉਹ ਫਿਰ ਉੜ ਗਿਆ ਸਾਰਾ ਕੁਝ।
ਸਾਰਾ ਕੁਝ ਹੀ ਉਡਾਤਾ ਕੰਜਰਾਂ ਨੇ। ਛੱਡੇ ਫਿਰ ਅਸੀਂ ਵੀ ਨਹੀਂ ਉਰੇ ਰਹਿਣ ਜੋਗਰੇ ਉਹ।
ਤਾਂ ਹੀ ਤਾਂ ਬਾਹਰੇ ਭੱਜ ਗਏ ਫਿਰ।
ਮਾਰ ਮਾਰ ਡਾਂਗਾਂ ਗੋਡੇ ਪੁੱਟ ਕੇ ਬਾਹਰੇ ਛੱਡ ਕੇ ਆਏ।
ਹਾਂ। ਲਾਓ ਚੁੱਲ੍ਹੇ ਵਾਲੀ ਯਾਰ।
ਆਹ ਦੇਖੋ, ਮੇਰੀ ਦਾਦੀ ਦੀ ਜੁੱਤੀ ਹਜੇ ਵੀ ਪਈ ਆ ਉਰੇ।
ਲੈ। ਮੈਂ ਤੇ ਯਾਦ ਆ ਗਈ, ਤੇ ਲੈ ਆ ਨਾਲ, ਚੱਕ ਲੈ ਯਾਰ ਇਹਨੂੰ।
ਸਦਈ ਸੂਟ ਨਾਲ ਪਾਉਂਦੀ ਹੁੰਦੀ ਸੀ ਦਾਦੀ ਮੇਰੀ।
ਇਹ ਤਾਂ ਸ਼ੀਸ਼ੇ 'ਚ ਜੜਾਵਾਂਗੇ।
ਇਹ ਤਾਂ ਜੜਾਵਾਂਗੇ ਸ਼ੀਸ਼ੇ 'ਚ।
ਬਸ ਠੀਕ ਹੈ।
ਉਹ ਕੋਲਡ ਡਰਿੰਕ ਮੈਨੂੰ ਲੱਗਦਾ ਮੇਰੇ ਦਾਦੇ ਨੇ ਪੀਤਾ ਸੀ ਲਾਸਟ ਵਾਰ।
ਯਾਦਾਂ ਹੀ ਰਹਿ ਗਈਆਂ।
ਉਹੀ ਜਿਹੀ ਪਈ ਆ ਜੁੱਤੀ, ਹਨਾ? ਹੈਂ? ਪੁਰਾਣਾ ਸਮਾਨ ਵਧੀਆ ਸੀ, 85 ਸਾਲ ਹੋ ਗਏ।
ਹਲੇ ਤੱਕ ਉਵੇਂ ਹੀ ਪਿਆ ਨਾ।
ਜੁੱਤੀ ਉਵੇਂ ਹੀ ਪਈ ਆ, ਦੇਖ ਲੈ।
ਦੇਖ ਲੈ।
ਬੰਦੇ ਮਰ ਗਏ ਪਰ ਜੁੱਤੀ ਉੱਥੇ ਹੀ ਪਈ।
ਉੱਥੇ ਦੀ ਉੱਥੇ ਪਈ ਹੈ। ਚਮੜਾ ਵਧੀਆ ਕੰਪਨੀ ਲੱਗਿਆ ਹੋਇਆ। ਲੈ ਬੰਦ ਆਹ ਜਿਹੜੇ ਚੁੱਲ੍ਹਾ ਲਾਉਣੇ।
ਚੁੱਲ੍ਹਾ ਤੇ ਉਰੇ ਰੋਟੀ ਪਕਾਉਂਦੇ ਹੁੰਦੇ ਸਾਡੇ।
ਅੱਛਾ।
ਇੱਥੇ ਉਰੇ ਬਹਿ ਕੇ ਖਾਂਦਾ ਹੁੰਦਾ ਮੈਂ ਇਹ, ਇੱਥੇ। ਇੱਥੇ ਬਹਿ ਕੇ ਖਾਂਦਾ ਹੁੰਦਾ ਸੀ ਰੋਟੀ ਮੈਂ।
ਹਾਂ।
ਇੱਥੇ ਮੈਂ ਬਹਿੰਦਾ ਹੁੰਦਾ, ਇੱਥੇ ਮੇਰਾ ਦਾਦਾ, ਇੱਥੇ ਸਾਡੇ ਵਾਲਾ ਕਾਕਾ ਵੀ ਆਉਂਦਾ ਹੁੰਦਾ ਸੀ ਕਦੇ ਕਦੇ, ਕਿਉਂ ਕਾਕੇ?
ਹਾਂ ਹਾਂ, ਬਿਲਕੁਲ ਜੀ, ਬਿਲਕੁਲ। ਆ ਉਰੇ ਇਕੱਠੇ ਬਹਿ ਕੇ ਖਾਂਦੇ ਹੁੰਦੇ ਸੀ ਅਸੀਂ।
ਹਾਂ, ਤੈਨੂੰ ਪਤਾ ਕਿਹੜਾ ਗਮਾਰਾ ਬਣਾਇਆ ਸੀ?
ਹਾਂ ਹਾਂ।
ਗਮਾਰੇ ਦੀ ਸਬਜ਼ੀ ਖਾਧੀ ਸੀ। ਉਹ ਚੇਤੇ ਆਉਂਦੀਆਂ ਨੇ ਗੱਲਾਂ।
ਅੱਜ ਕੱਲ੍ਹ ਤਾਂ ਮੈਨੂੰ ਲੱਗਦਾ ਸੱਪ ਰਹਿੰਦੇ ਨੇ ਉਰੇ।
ਸੱਪ ਹੀ ਆ ਉਰੇ, ਹੋਰ ਕੀ।
ਉਹ ਦੇ, ਇਹਨਾਂ ਨੂੰ ਫੋਟੋਆਂ ਦੀ ਹੋਈ ਪਈ ਆ।
ਬੰਦ ਵੀ ਆਹ ਇੱਧਰ ਆਹ
ਇਹ ਵੀ ਸਾਡਾ ਸੀ। ਇੱਧਰ ਰਿਹਾਇਸ਼ ਤੀ ਸਾਰੀ ਸਾਡੀ।
ਆਹ ਵਾਲੀ ਚੁਬਾਰੇ ਦੀ ਇਹ?
ਹੋਰ, ਆਹ ਚੁਬਾਰੇ ਦੇ ਉੱਪਰ, ਉਰੇ ਆ ਕੇ ਦਿਖਾ ਮਲੀ।
ਆ ਉੱਪਰ ਆ ਕੇ ਦਿਖਾ ਬਾਈ। ਬੰਦ ਪੁਰਾਣੀਆਂ ਯਾਦਾਂ ਯਾਦ ਕਰਕੇ ਕਿੰਨਾ ਸੈਡ ਮਹਿਸੂਸ ਹੁੰਦਾ।
ਬਹੁਤ ਮਨ ਖਰਾਬ ਹੁੰਦਾ।
ਇੱਧਰ ਤਾਇਆ ਹੋਣੀ ਰਹਿੰਦੇ ਸੀ?
ਹਾਂ, ਆਹ ਮੋਰੀ 'ਤੇ ਖੜ ਕੇ ਦੇਖਦਾ ਹੁੰਦਾ ਸੀ ਜਦੋਂ ਮੈਂ ਹੁੰਦਾ ਵੀ ਸਕੂਲ ਬੰਦ ਹੋ ਜੇ ਜੀ, ਅੱਜ ਛੁੱਟੀ ਹੋ ਜੇ, ਪਰ ਛੱਡ ਕੇ ਆਉਂਦੇ ਸੀ ਸਕੂਲ ਮੈਨੂੰ।
ਉਹ ਵੀ ਟੰਗਾਂ ਤੋਂ ਚੱਕ ਕੇ।
ਹਾਂ, ਦੇਖ ਲੈ।
ਉੱਪਰ ਕਬੂਤਰ ਰੱਖੇ ਹੁੰਦੇ ਸੀ?
ਉਹ ਉੱਥੇ ਖੁੱਡਾ ਸੀ ਕਬੂਤਰਾਂ ਵਾਲਾ।
ਲੈ ਸਾਲਿਆਂ ਨੇ ਉਹ ਵੀ ਉਡਾ ਤਾ।
ਪਾਪੀ ਸੀ।
ਘੱਟੋ ਘੱਟ ਕਬੂਤਰ ਬੇਜ਼ੁਬਾਨ ਤਾਂ ਛੱਡ ਦਿੰਦੇ।
ਹਾਂ।
ਬੰਤ ਯਾਰ, ਬਹੁਤ ਯਾਦ ਆਉਂਦੀ ਆ।
ਬਹੁਤ ਜ਼ਿਆਦਾ।
ਕਿੰਨਾ ਮਨ ਖਰਾਬ ਹੁੰਦਾ। ਆ ਇੱਧਰ ਚੱਲ ਕੇ ਜੀ। ਆਹ ਦੇਖ ਲੈ, ਤੇਰੇ ਆਪਣੇ ਦਾਦੇ ਦੇ ਟਾਈਮ ਦਾ ਪੀਪਲ ਖੜਾ।
ਪੀਪਲ ਲਾਇਆ ਸੀ ਅਸੀਂ ਲਿਆ ਕੇ, ਬਰਨਾਲੇ ਤੋਂ ਲਿਆਂਦਾ।
ਅੱਛਾ।
<laughs>
ਅੱਜ ਵੀ ਤੈਨੂੰ ਆਵਾਜ਼ਾਂ ਮਾਰਦਾ।
ਆਹ ਕੁਛ ਬਣਾਇਆ ਸੀ ਅਸੀਂ। ਇਹ ਮਿਲਿਆ ਸੀ ਮੈਨੂੰ ਵਿਰਾਸਤ ਚ।
ਸਾਰਾ ਕੁਛ।
ਸਾਰਾ ਕੁਛ।
ਖੂਨ ਚੋਂ ਕਾਹਨੂੰ ਜਾਂਦੀ ਆ ਜਿਹੜੀ ਚੀਜ਼, ਬਲੱਡ ਲਾਈਨ ਜਿਵੇਂ ਹੁੰਦੀ ਆ ਨਾ।
ਬਲੱਡ ਲਾਈਨ ਬਹਿ ਗਈ ਨਾ ਚੰਗਿਆਂ ਚ ਹੀ। ਚੰਗੇ ਜੋੜੇ ਦਾ ਤੀ ਵਧੀਆ।
ਵਧੀਆ ਉੱਡਦਾ।
ਖਜੂਰ ਰਹਿ ਗਈ ਕੱਲੀ ਅੱਜ।
ਬਸ।
ਬਾਕੀ ਸਾਰਾ ਡੇਗਤਾ ਪਾਪੂ ਨੇ।
ਕੀ ਤੋਂ ਕੀ ਬਣ ਗਿਆ।
ਕੀ ਕੀ ਹੁੰਦਾ ਸੀ ਤੇ ਕੀ ਬਣ ਗਿਆ ਦੇਖ।
ਪਤਾ ਸੀ ਵੀ ਇਹ ਹੋ ਜਾਊਗਾ?
ਕਦੇ ਵੀ ਨਹੀਂ ਸੋਚੀ।
ਜੇ ਹੁਣ ਆਪਾਂ ਇਹਦੀਆਂ ਇੱਟਾਂ ਕੱਢ ਕੇ ਵੇਚਣ ਲੱਗ ਜਾਈਏ, ਬਹੁਤ ਮਹਿੰਗੀਆਂ ਵਿਕਣਗੀਆਂ।
22 ਕਰੋੜ ਦੀਆਂ ਨੇ।
ਹੂੰ, 30 ਰੁਪਈਆਂ ਦੀ ਇੱਟ ਆ ਕਹਿੰਦੇ। ਇੱਕ ਇੱਟ 30 ਦੀ।
ਕਿੰਨੇ ਦੀ?
30 ਰੁਪਈਆਂ ਦੀ ਇੱਕ ਇੱਟ।
3 ਕਰੋੜ ਦੇ ਤਾਂ ਉਰੇ ਗੋਲੇ ਵਿਕ ਜਾਣਗੇ ਜਿਹੜੇ ਕਬੂਤਰ ਰਹਿੰਦੇ ਨੇ।
3 ਕਰੋੜ ਦੇ?
ਹੋਰ।
30 ਰੁਪਈਆਂ ਦੀ ਇੱਕ ਇੱਟ ਆ, ਦੇਖ ਲਾ ਵੀ।
ਫੇਰ ਅੱਜ ਦੇ ਟਾਈਮ ਦਾ ਬਾਦਸ਼ਾਹ ਤੂੰ।
ਹਾਂ।
ਹੈਂ?
ਯਾਰ ਪੈਸਾ। ਇੱਟ ਵੇਚ ਕੇ, ਉਰੇ ਦੀ ਇੱਟ ਵੇਚ ਕੇ
ਤੇ ਸਾਡੇ ਕੋਲੇ ਕਿਉਂ ਨਹੀਂ ਸ਼ੋਅ ਕਰਦਾ ਪੈਸਾ?
ਚਾਰ ਪੰਜ
ਉਹ ਕਦੇ ਸ਼ੋਅ ਆਫ ਨਹੀਂ ਕੀਤਾ ਬੰਤ ਬਾਈ ਨੇ।
ਹਾਂ।
ਇਹ ਤਾਂ ਕਾਕੇ ਦੇ ਬਸ ਬੰਦ ਚ ਹੀ ਆ ਗੱਲ ਇਹ।
ਮੁੱਛਾਂ ਨਹੀਂ ਕਹਿੰਦਾ ਕਹਿੰਦਾ ਮੈਂ ਔਕਾਤ ਰੱਖਦਾ, ਨਵੇਂ ਪਲਾਟ ਲੈਣ ਦੀ ਉਹ ਆ।
ਉਹ ਕਾਹਦੇ ਵਾਸਤੇ ਕਰਨਾ, ਜਿਹੜੀ ਚੀਜ਼ ਆਪਣੀ ਹੈਗੀ।
ਬਸ ਤੋੜਦੀ ਐ। ਪੁਰਾਣੀਆਂ ਗੱਲਾਂ ਯਾਦ ਕਰਨ ਲੱਗ ਗਏ। ਲੈ, ਆਪਣਾ ਲੈ ਛੋਟਾ ਭਾਈ ਵੀ ਆ ਗਿਆ।
ਇੱਥੇ ਲੁਕ ਜਾਂਦਾ ਮੈਂ ਜੇ ਸਕੂਲ ਨਾ, ਜੇ ਮੈਂ ਸਕੂਲ ਨਹੀਂ ਜਾਂਦਾ, ਤੂੰ ਖੜ ਜਾਂਦਾ ਕੋਲੇ ਉਲੇ ਲੁਕ ਕੇ ਤੇ ਚੱਕ ਕੇ ਫੇਰ
ਕੱਢ ਕੇ ਲੈ ਜਾਂਦੇ।
ਦੋ ਦਿਨਾਂ ਬਾਅਦ ਇੱਥੇ ਆਉਂਦਾ ਸੀ ਇਹ।
ਹੋਰ ਇੱਥੇ ਫਸ ਜਾਂਦਾ ਮੈਂ, ਚੱਕ ਕੇ ਰੇਹੜੀ 'ਚ ਧਰ ਕੇ ਸਕੂਲ ਛੱਡ ਆਉਂਦੇ ਮੈਨੂੰ।
ਆ ਜਾ ਭਾਈ, ਲੈ ਭਾਈ ਮਿਲਵਾਈ, ਆ ਜਾ ਭਾਈ, ਆ ਛੋਟਾ ਭਾਈ ਆ।
ਕੈਸੇ ਹੋ? ਵਧੀਆ। ਇੱਕ ਨੰਬਰ ਹੈ ਮਾਹੌਲ। ਘਰ ਦੇਖਣ ਆਈ ਸੀ ਮੇਰਾ ਜਗ੍ਹਾ।
ਬੰਤ ਬਾਈ ਦਾ ਘਰ ਆ ਇਹ।
ਆਹ ਗੁਸਲਖਾਨੇ ਨੇ।
ਕਿਹੜੇ? ਆਹੋ। ਨਾ ਨਾ, ਗੁਸਲਖਾਨੇ ਦੇ ਵਿਚਾਲੇ ਤਾਂ ਲਾਣਾ ਇਹ।
ਹਾਂ, ਇਹ ਤਾਂ ਮੂਹਰੇ ਕੱਪੜਿਆਂ ਦੀਆਂ ਮਸ਼ੀਨਾਂ ਖੜਦੀਆਂ ਸੀ, ਕੱਪੜੇ ਧੋਣ ਵਾਲੀਆਂ।
ਕੱਪੜੇ ਧੋਣੇ।
ਜਦ ਹੁੰਦੀਆਂ ਨੇ ਬੰਤ ਬਾਈ।
ਹੋਰ।
ਹੱਥਾਂ ਨਾਲ ਚੱਲਦੀਆਂ ਤੀਆਂ ਉਹ।
ਸਾਡੇ ਲਵੇ।
ਇਹਨਾਂ ਨੇ ਤਿਆਰ ਕਰਾਈਆਂ ਸੀ। ਫੇਰ ਦੂਆ ਚ ਜ਼ਮਾਨੇ ਚ ਆ ਗਈਆਂ।
ਉਹੀ ਆਈਆਂ ਨੇ ਸਾਡੇ ਦੀਆਂ ਵੀ।
ਹਾਂ।
ਹੋਰ ਸਾਰਾ ਕੁਝ ਹੀ ਅੜਾ ਤਾ।
ਆ ਗੁਸਲਖਾਨਾ ਸੀ, ਇੱਥੇ ਨਹਾਉਂਦਾ ਹੁੰਦਾ ਸੀ।
ਇੱਧਰ?
ਇੱਧਰ।
ਐਡਾ ਬੜਾ ਗੁਸਲਖਾਨਾ।
ਖੁੱਲ੍ਹ ਖੁੱਲ੍ਹ ਕੇ ਨਾ।
ਸੀ ਅੱਗੇ ਉਹਦੇ ਮੇਰਾ ਨਾਂ ਪਾਇਆ।
ਲੈ, ਉਧਰ ਵੀ ਨਾਂ ਪਾਇਆ ਹੋਇਆ, ਦੇਖ ਲੈ। ਕੋਲਿਆਂ ਨਾਲ ਪਾਇਆ ਹੋਇਆ।
ਹਾਂ, ਉਹਦੇ ਮੈਂ ਚੱਲ ਬਣਾ ਕੇ ਗਿਆ ਸੀ।
ਆਹ ਤੇ ਤੇਰੀ ਗਰਲਫ੍ਰੈਂਡ ਦੇ ਨਾਲ।
ਕਿੱਥੇ? ਇੱਥੇ ਵੀ ਨਹੀਂ ਟਿਕੀ ਕੰਜਰ ਦੀ।
ਦੇਖ, ਇੱਥੇ ਵੀ ਨਹੀਂ ਟਿਕੀ।
ਉਰੇ ਵੀ ਬਣਾ ਗਰਲਫ੍ਰੈਂਡ ਦੇ ਦਿਲ ਆ
ਬਣਾ ਕੇ ਆ ਗਈ ਮੇਰੇ ਮਗਰੋਂ ਉਹਦੇ।
ਉਹਦੇ ਬਣਾਇਆ ਹੋਇਆ ਬੰਤ ਬਾਈ।
ਹੋਈ ਪਈ ਆ ਉਹ ਵਿੱਚ।
ਸੋਹਣੀਆਂ ਲੈ।
ਤੀਰ ਤਾਂ ਮਾਰ ਗਈ ਗਲਤ ਕੰਜਰ ਦੀ ਪਾਪਣ।
ਬੜੀ ਮਾਰੇ ਕਰਕੇ ਗਈ ਆ।
ਬੜੀ।
ਆਏ ਇੱਧਰ ਚੱਲ ਗਈ।
ਮਾਰਨਾ ਪਰ।
ਮਾਨਾ ਪਰ ਕੋਈ ਨਹੀਂ, ਕੋਈ ਨਹੀਂ ਤੇਰੇ
ਨਾਲ ਲਿਖਿਆ ਕਹਿੰਦੀ ਮਸ਼ੂਕ
ਸੋਨੀਆ।
ਲਿਖ ਕੇ ਬੜਾ ਗਈ ਪਾਪਾ। ਦੇਖੋ ਭਾਈ, ਆਹ ਸਾਡਾ ਕੱਪੜਿਆਂ ਵਾਲਾ ਸੀ, ਉਰੇ ਕੱਪੜੇ ਧਰਦੇ ਹੁੰਦੇ ਸੀ ਸਾਡੇ।
ਅੱਛਾ।
ਐਂ ਪਾਏ ਹੁੰਦੇ ਗਰਿਆਂ ਦੇ।
ਅਲਮਾਰੀ ਵੀ ਪੱਟ ਕੇ ਲੈ ਗਏ।
ਉਹ ਤਾਂ ਜੀ ਕਲਿੱਪ ਲੱਗੇ ਹੁੰਦੇ ਸੀ ਉਹ ਟੰਗਣ ਵਾਲੇ।
ਅੱਛਾ।
ਕੱਪੜੇ ਟੰਗਣ ਵਾਲੇ।
ਐਡੀ ਉੱਚਾ ਕੱਦ ਕਿਹਦਾ ਸੀ?
ਸਾਡਾ ਕੀ, ਮੈਂ ਦਾਦੇ ਦਾ।
ਮੇਰੇ ਦਾਦੇ ਦਾ 8 ਫੁੱਟ 6 ਇੰਚ ਕੱਦ ਸੀਗਾ।
ਹੋਰ।
ਆ ਜਾ।
ਮੈਂ ਸੁਣਿਆ ਗੋਲੀ ਮਾਰ ਕੇ ਲਾਹੁੰਦੇ ਸੀ ਪਜਾਮਾ।
ਬੰਤ ਭਾਈ, ਆਹ ਕੀ ਸੀ? ਭੁੱਲ ਗਿਆ। ਇਹ ਕੀ ਸੀ?
ਇਹ ਉਰੋਂ ਆਲਾ ਦੁਆਲਾ ਦੇਖਣ ਨੂੰ ਸੀ।
ਅੱਛਾ, ਵੀ ਕੋਈ ਬੰਦਾ ਤਾਂ ਨਹੀਂ ਆਉਂਦਾ।
ਹਾਂ। ਅੱਗੇ ਤਾਂ ਕੈਮਰੇ ਹੁੰਦੇ ਸੀ।
ਭਰਾ, ਆਹ ਚੌਂਕੀ ਬਣਾਈ ਹੋਈ ਸੀ ਇਹ।
ਹੋਰ।
ਅੱਛਾ।
ਅੱਗੇ ਤਾਂ ਊਂ ਕਹਿੰਦੇ ਹੁੰਦੇ ਵੀ ਕੈਮਰੇ ਨੇ।
ਅੱਛਾ।
ਇਹ ਅਸਲ ਕੈਮਰੇ ਹੁੰਦੇ ਸੀ, ਉਰੋਂ ਖੜ੍ਹ ਕੇ ਇੱਧਰ ਵੀ ਦੇਖਣਾ, ਇੱਧਰ ਆਪਦੀ ਅੱਖੀਂ ਦੇਖਣਾ।
ਪਰ ਰਾਫਲ ਜਿਹਾ ਰੱਖੇ ਹੁੰਦੇ ਵੀ ਜਿਹੜਾ ਬੰਦਾ ਸ਼ੱਕੀ ਦਿਖਿਆ, ਕਰਤਾ ਕੰਮ।
ਹਾਂ, ਕਰਤਾ ਕੰਮ।
ਅੱਛਾ, ਅੱਛਾ, ਅੱਛਾ।
ਆਹ ਤਾਂ
ਇਹ ਤਾਂ ਬੜੀ ਚੜ੍ਹਾਈ ਰਹੀ ਹੈ ਫਿਰ ਤਾਂ।
ਆਹ ਤਾਂ ਮੈਂ ਤੇ ਮੇਰੇ ਦਾਦੇ ਨੇ ਬਣਾਇਆ ਸੀ ਆਪ, ਬਹੁਤ ਮਤਲਬ 20-25 ਦਿਹਾੜੀਆਂ ਲੱਗ ਗਈਆਂ।
ਆਹ ਵਾਲੀ ਕੰਧ ਨੂੰ ਬੱਲੇ ਨੂੰ।
ਹੋਰ।
ਕਿੰਨੀ ਕੁ ਇੱਟ ਲੱਗ ਗਈ ਹੋਊਗੀ ਪ੍ਰੋਪਰ?
ਤਾਂ ਬਹੁਤ ਲੱਗੇ ਉਰੇ, 20-25 ਲੱਖ ਇੱਟ ਲੱਗ ਗਈ ਸੀ ਇੱਥੇ ਕੱਲੇ ਕੱਲੇ।
ਇੱਧਰ, ਇੱਧਰ। ਹੋਰ। ਦੀਵਾਰਾਂ ਵੀ ਨਾ 22-22 ਇੰਚੀ ਨੇ ਨਾ।
ਆ ਤਾਂ ਪੁੱਛ ਕੋਈ ਮਿਸਤਰੀ ਇੱਥੋਂ ਮਲੇਰਕੋਟਲੇ ਤੋਂ ਲਾ ਬਣਾ
ਠੀਕ ਹੈ। ਬਸ ਕਰਾਂਗੇ ਆਪਾਂ ਤਿਆਰ ਹੁਣ ਆਪਾਂ।
ਉਹ ਮੈਂ ਟੋਕਰੀ ਤਿਆਰ ਕਰਨਾ ਇਹ ਜਿਵੇਂ ਪਹਿਲਾਂ।
ਆ ਜਾ ਤੂੰ। ਬਸ ਆ ਜਾ, ਲਵਾ ਲਈ ਆਪਾਂ। ਬਸ ਆ ਜਾਣਾ ਤਿਆਰ ਆਪਾਂ। ਮੈਂ ਆ ਉਰੇ ਕਿਤੇ ਅਲਮਾਰੀ ਲੱਗੀ ਹੋਈ ਸੀ ਉਰੇ?
ਹਾਂ।
ਲੈ, ਅਲਮਾਰੀ ਵੀ ਪੱਟ ਕੇ ਲੈ ਗਏ।
ਚੁਗਾਠ ਵੀ ਨਹੀਂ ਛੱਡੀ ਪਾਪੀਆਂ ਨੇ।
ਬੜੀ ਮਾੜੀ ਕਰਕੇ ਗਏ ਨੇ।
ਪੈਗ ਕਿੱਥੇ ਲਾਉਂਦੇ
ਯਾਦਗਾਰ ਚ ਬਣਾਈ ਦੀ ਉਹ ਪ੍ਰਧਾਨ ਸਾਹਿਬ?
ਹੈਂ?
ਆਹ ਕਿਹਦੀ ਯਾਦਗਾਰ ਚ ਬਣਾਈ ਦੀ ਪੰਜ ਦਰਵਾਜ਼ੇ?
ਇਹ ਦਰਵਾਜ਼ੇ ਹੁਣ ਸੀ।
ਇਹਦਾ ਪੈਗ ਲਾਉਂਦੇ ਸੀ, ਪੰਜ ਪੈਗ ਲਾਉਂਦੇ ਸੀ, ਇੱਕ ਦਰਵਾਜ਼ੇ ਇੱਕ ਪੈਗ।
ਅੱਛਾ, ਅੱਛਾ।
ਆਹ ਇੱਕ ਆਹ ਵਧੀਆ ਦਾ, ਫਿਰ ਦੂਆ ਚੱਕ ਕੇ ਬੈਡਾਂ ਦੀ ਪਾ ਦੇਣ ਇੱਧਰ।
ਬੈਡਾਂ ਦਾ ਦਿਖਾ ਲਿਆਉਣਾ।
ਆਹ ਮੈਨੂੰ ਲੱਗਦਾ ਬੰਤ ਭਾਈ ਤੇਰਾ ਰੂਮ ਸੀ ਜਾਂ ਉੱਪਰਲਾ?
ਉਹ ਤਾਂ ਉੱਪਰ।
ਬਾ ਇੱਥੋਂ ਫੜ ਕੇ ਤਾਹਾਂ ਮਾਰ ਦੇ ਲੱਤਾਂ ਦਾ।
ਸਿੱਧੇ ਉੱਪਰ।
ਸਿੱਧੇ ਉੱਪਰ।
ਹਾਂ, ਪੌੜੀਆਂ ਵੀ ਨਹੀਂ ਛੱਡੀਆਂ ਹੈਗੀਆਂ ਕੰਜਰਾਂ ਨੇ।
ਸਾਰਾ ਖਰਾਬ।
ਉਹ ਦੇਖ ਲਾ, ਉਹ ਬਣਾ ਗਈ, ਉੱਥੇ ਵੀ ਦਿਲ ਬਣਾ ਗਈ ਵੀ ਇੱਥੇ ਕਰ ਦਿੰਦੇ ਤੇ।
ਦੇਖ।
ਉੱਥੇ ਵੀ ਪਹੁੰਚ।
ਆਹ ਲੱਗਦੇ ਨੇ ਮੈਨੂੰ।
ਰੂਮ 'ਚ ਵੀ ਦਿਲ ਬਣਾ ਗਈ।
ਨਾ, ਉਹਦੀ ਬਣਾਏ ਹੋਏ ਨੇ।
ਫਿਰ ਉੱਪਰ ਆ ਕੇ ਚਲੀ ਗਈ ਸੀ।
ਹੋਰ। ਮਗਰੋਂ ਆਈ ਹੈ ਜਦੋਂ ਉਰੋਂ ਮੈਂ ਗਿਆ। ਮੈਂ ਹੁਣ ਕੀ ਫਾਇਦਾ? ਮਿੱਤਰਾਂ ਦੀ ਬਾਜ ਗੋਰੀ। ਖਾਲੀ ਕੰਧਾਂ ਉੱਤੇ ਵੱਜ ਵੱਜ ਮੁੜ ਗਈ। ਮਗਰੋਂ ਆਉਣ ਦਾ ਕੀ ਫਾਇਦਾ ਯਾਰ, ਹੁੰਦੇ ਤਾਂ ਹੀ।
ਸਹੀ ਹੈ।
ਆ ਮੇਰੇ ਦਾਦੇ ਨੂੰ ਕਬਜੀ ਹੋ ਗਈ ਸੀ, ਉਦੋਂ ਦਵਾਈ ਦਵਾ ਕੇ ਲਿਆਈ ਸੀ ਇੱਥੋਂ। ਸ਼ੀਸ਼ੀ ਆ ਪਈ ਆ ਹਜੇ।
ਇੱਥੇ ਹੀ ਪਿਆ, ਇਹ ਨਹੀਂ ਚੱਕ ਕੇ ਲੈ ਕੇ ਗਏ।
ਲੈ ਲਾ ਉਹ ਫਿਰ ਜਦ ਆਪਦੀ ਪੈ ਗਈ ਸੀ, ਫਿਰ ਥੋੜ੍ਹੀ ਪਿਆ ਸੀ।
ਹਾਂ।
ਉਹ ਵੀ ਨਹੀਂ ਰਹੇ ਹੈਗੇ।
ਸਹੀ ਗੱਲ। ਚਲੋ ਭਾਈ, ਜੋ ਹੋ ਗਿਆ ਸੋ ਹੋ ਗਿਆ।